ਕੈਨੇਡਾ ਵਿੱਚ ਦਸੰਬਰ ਮਹੀਨੇ ਦੌਰਾਨ 91,000 ਨਵੀਆਂ ਨੌਕਰੀਆਂ ਪੈਦਾ ਹੋਈਆਂ ਅਤੇ ਬੇਰੁਜ਼ਗਾਰੀ ਦਰ ਮਾਮੂਲੀ ਕਮੀ ਨਾਲ 6.7% ਤੇ ਆ ਗਈ। ਰੁਜ਼ਗਾਰ ਦੇ ਮੌਕਿਆਂ ਵਿੱਚ ਅਥਾਹ ਵਾਧਾ ਆਰਥਿਕ ਮਾਹਰਾਂ ਦੇ ਕਿਆਸਿਆਂ ਤੋਂ 3 ਗੁਣਾ ਵੱਧ ਸਾਬਤ ਹੋਇਆ, ਜੋ ਸਾਲ ਦੇ ਅੰਤਮ ਮਹੀਨੇ ਦੌਰਾਨ ਸਿਰਫ 25,000 ਨੌਕਰੀਆਂ ਪੈਦਾ ਹੋਣ ਦਾ ਜ਼ਿਕਰ ਕਰ ਰਹੇ ਸਨ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਮੁਤਾਬਕ ਪਬਲਿਕ ਸੈਕਟਰ ਵਿੱਚ 40,000 ਨੌਕਰੀਆਂ ਪੈਦਾ ਹੋਈਆਂ, ਜਦਕਿ ਪ੍ਰਾਈਵੇਟ ਸੈਕਟਰ ਵਿੱਚ 27,000 ਨੌਕਰੀਆਂ ਪੈਦਾ ਹੋਣ ਦੀ ਰਿਪੋਰਟ ਹੈ। ਇਸ ਤੋਂ ਇਲਾਵਾ ਸਵੈ ਰੁਜ਼ਗਾਰ ਵਾਲਿਆਂ ਦੇ ਅੰਕੜੇ ਵਿੱਚ 24,000 ਵਾਧਾ ਦਰਜ ਕੀਤਾ ਗਿਆ। ਦੂਜੇ ਪਾਸੇ ਪ੍ਰਤੀ ਘੰਟਾ ਉਜਰਤ ਦਰ 3.8% ਵਾਧੇ ਨਾਲ $35.77 ਹੋ ਗਈ, ਪਰ ਇਸ ਵਾਧੇ ਨੂੰ ਮਈ 2022 ਮਗਰੋਂ ਸਭ ਤੋਂ ਘੱਟ ਸਾਲਾਨਾ ਵਾਧਾ ਮੰਨਿਆ ਜਾ ਰਿਹਾ ਹੈ। ਬੈਂਕ ਆਫ ਮੌਂਟਰੀਅਲ ਦੇ ਚੀਫ ਇਕਨੋਮਿਸਟ ਡਗ ਪੋਰਟਰ ਦਾ ਕਹਿਣਾ ਸੀ ਕਿ ਇੱਕ ਪਾਸੇ ਅਰਥਚਾਰੇ ਵਿੱਚ ਸੁਧਾਰ ਦੇ ਸੰਕੇਤ ਆ ਰਹੇ ਨੇ, ਪਰ ਦੂਜੇ ਪਾਸੇ ਮਹਿੰਗਾਈ ਅਤੇ ਵਿਆਜ ਦਰਾਂ ਦਾ ਖਤਰਾ ਵੀ ਮੰਡਰਾ ਰਿਹਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਅਸੀਂ ਮਜ਼ਬੂਤ ਵਾਧੇ ਦੀ ਉਮੀਦ ਕਰ ਸਕਦੇ ਹਾਂ ਅਤੇ ਇਸ ਦਾ ਜਵਾਬ ਫਿਲਹਾਲ ਨਾ ਵਿੱਚ ਹੀ ਮਿਲਦਾ ਨਜ਼ਰ ਆ ਰਿਹਾ ਹੈ। ਪਰ ਨਵੇਂ ਵਰ੍ਹੇ ਵਿੱਚ ਕੈਨੇਡਾ ਦੀ ਆਰਥਿਕਤਾ ਬਿਹਤਰ ਹੋਣ ਦੇ ਆਸਾਰ ਵੀ ਨਾਲੋਂ-ਨਾਲ ਮਹਿਸੂਸ ਕੀਤੇ ਜਾ ਸਕਦੇ ਨੇ। ਦੱਸ ਦਈਏ ਕਿ ਦਸੰਬਰ ਦੌਰਾਨ ਪੈਦਾ ਹੋਏ ਰੁਜ਼ਗਾਰ ਦੇ ਨਵੇਂ ਮੌਕਿਆਂ ਵਿੱਚੋਂ ਜ਼ਿਆਦਾਤਰ ਫੁੱਲ ਟਾਈਮ ਰਹੇ ਅਤੇ educational services, health care, social assistance, finance ਅਤੇ ਟਰਾਂਸਪੋਰਟੇਸ਼ਨ ਸੈਕਟਰ ਨੂੰ ਸਭ ਤੋਂ ਵੱਧ ਫਾਇਦਾ ਹੋਇਆ। ਇਸੇ ਦੌਰਾਨ CIBC ਦੇ ਸੀਨੀਅਰ ਇਕਨੋਮਿਸਟ ਐਂਡਰਿਊ ਗ੍ਰੈਂਥਮ ਨੇ ਆਪਣੇ ਕਲਾਇੰਟਸ ਨੂੰ ਭੇਜੇ ਸੁਨੇਹੇ ਵਿੱਚ ਕਿਹਾ ਕਿ ਰੁਜ਼ਗਾਰ ਖੇਤਰ ਦੀ ਤਾਜ਼ਾ ਰਿਪੋਰਟ ਬਿਨਾਂ ਸ਼ੱਕ ਕਿਆਸਿਆਂ ਤੋਂ ਕਿਤੇ ਬਿਹਤਰ ਸਾਬਤ ਹੋਈ ਹੈ, ਪਰ ਹੁਣ ਵੀ ਬੇਰੁਜ਼ਗਾਰੀ ਦਾ ਪੱਧਰ ਕਾਫੀ ਉੱਚਾ ਨਜ਼ਰ ਆ ਰਿਹਾ ਹੈ। ਰਾਜਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਐਲਬਰਟਾ ਨੂੰ ਸਭ ਤੋਂ ਵੱਡਾ ਹਿੱਸਾ ਮਿਲਿਆ। Oil and gas, pipeline transportation ਅਤੇ ਪ੍ਰਾਇਮਰੀ ਮੈਟਲ ਮੈਨੂਫੈਕਚਰਿੰਗ ਵਰਗੇ ਖੇਤਰਾਂ ਦਾ ਨਵੀਆਂ ਨੌਕਰੀਆਂ ਵਿੱਚ ਵੱਡਾ ਯੋਗਦਾਨ ਰਿਹਾ। ਐਲਬਰਟਾ ਵਿੱਚ ਬੇਰੁਜ਼ਗਾਰੀ ਦਰ 0.8% ਕਮੀ ਨਾਲ 6.7% ਤੇ ਆ ਗਈ ਅਤੇ ਐਡਮਿੰਟਨ ਵਿੱਚ ਬੇਰੁਜ਼ਗਾਰਾਂ ਦੀ ਗਿਣਤੀ 8.3% ਤੋਂ ਘਟ ਕੇ 7.4% ਦਰਜ ਕੀਤੀ ਗਈ। ਕੈਲਗਰੀ ਵਿਖੇ ਬੇਰੁਜ਼ਗਾਰੀ ਦਰ 7.9% ਤੋਂ ਘਟ ਕੇ 7.8% ਤੇ ਹੀ ਆ ਸਕੀ, ਜਦਕਿ ਕੈਨੇਡਾ ਦੀ ਆਰਥਿਕ ਰਾਜਧਾਨੀ ਵਿੱਚ ਬੇਰੁਜ਼ਗਾਰਾਂ ਦਾ ਅੰਕੜਾ 8.4% ਦਰਜ ਕੀਤਾ ਗਿਆ। ਦਸੰਬਰ 2023 ਤੋਂ ਦਸੰਬਰ 2024 ਦਰਮਿਆਨ ਕੈਲਗਰੀ ਵਿਖੇ 15 ਸਾਲ ਜਾਂ ਇਸ ਤੋਂ ਵੱਧ ਉਮਰ ਵਾਲਿਆਂ ਵਿੱਚ ਰੁਜ਼ਗਾਰ ਦਾ ਪੱਧਰ 4% ਵਧਿਆ ਹੈ ਅਤੇ ਕੌਮੀ ਔਸਤ ਦੇ ਮੁਕਾਬਲੇ ਇਹ ਦੁੱਗਣਾ ਅੰਕੜਾ ਮੰਨਿਆ ਜਾ ਰਿਹਾ ਹੈ। ਕੈਲਗਰੀ ਇਕਨੋਮਿਕ ਡਿਵੈਲਪਮੈਂਟ ਦੀ ਸਟ੍ਰੈਟਜੀ ਡਾਇਰੈਕਟਰ ਕੇਟ ਕੋਪਲੋਵਿਚ ਦਾ ਮੰਨਣਾ ਹੈ ਕਿ ਸ਼ਹਿਰ ਵਿੱਚ ਆਏ ਲੋਕਾਂ ਵਿੱਚੋਂ ਜ਼ਿਆਦਾਤਰ ਕੰਮ ਦੀ ਭਾਲ ਵਿੱਚ ਨੇ। ਬਿਨਾਂ ਸ਼ੱਕ ਨਵੇਂ ਆਉਣ ਵਾਲਿਆਂ ਨੂੰ ਕੁਝ ਦਿੱਕਤਾਂ ਆਉਂਦੀਆਂ ਨੇ, ਪਰ ਸਾਲ 2025 ਵਿੱਚ ਹਾਲਾਤ ਬਿਹਤਰ ਹੋ ਸਕਦੇ ਨੇ। Bureau report, Hamdard TV.